ਭਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ ਵੀਰੇ? ਉਮੀਦ ਕਰਦੇ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ ਅੱਜ ਨਾ ਆਪਣੇ ਗਵਾਂਢੀਆਂ ਦੇ ਝੋਨੇ 'ਚ ਦਵਾਈ ਪਾਈ ਸੀਗੀ ਤੇ ਪਾਣੀ ਸੁੱਕਿਆ ਪਿਆ ਸੀ ਵਿਚਾਰਿਆਂ ਦੇ। ਦਵਾਈ ਪਾਈ ਹੋਈ ਸੀ ਘਾਹ ਵਾਲੀ ਉਹਨਾਂ ਨੇ, ਤੇ ਮੈਂ ਕਿਹਾ ਚੱਲ ਆਪਣੀ ਮੋਟਰ ਤੋਂ ਪਾਣੀ ਲਾ ਲਓ। ਆ ਪੈਪ ਲਾਇਆ ਹੁਣ ਦੋ ਕਿੱਲਿਆਂ ਦਾ, ਤੇ ਪੈਪ ਨੇ ਇੰਨਾ ਕੁ ਦੁਖੀ ਕੀਤਾ ਨਾ, ਵਿਚਾਰੇ ਟੋਟੇ ਇਕੱਠੇ ਕਰਕੇ ਲਿਆਏ ਆ ਦੋ ਕਿੱਲਿਆਂ ਦੇ। ਕਿੱਲੇ ਦਾ ਕਿਸੇ ਕੋਲ, ਅੱਧਾ ਕਿੱਲੇ ਦਾ ਕਿਸੇ ਕੋਲੋਂ, ਫੁੱਟ ਦੋ ਫੁੱਟ ਦਾ ਕਿਸੇ ਕੋਲੋਂ। ਬਹੁਤ ਔਖਾ ਪਿਆ, ਗਰਮੋ ਗਰਮੀ ਹੋਏ ਪਏ ਆ। ਤੇ ਨਾਲ ਮੈਂ ਵੀ ਲੱਗਿਆ ਹੋਇਆ ਵਿਚਾਰਿਆਂ ਦੇ। ਆ ਚੱਲ ਕਰਾ ਦਈਏ ਯਾਰ, ਵਿਚਾਰਿਆਂ ਦਾ ਝੋਨਾ ਸੁੱਕਦਾ ਵਾ। ਆਪਣੇ ਤਾਂ ਕੱਦੂ 'ਚ ਪਾਣੀ ਪੂਰਾ ਵਾ। ਮੈਂ ਕਿਹਾ ਚੱਲ ਆਪਾਂ ਵੀ ਅੱਜ ਕੱਦੂ ਨੂੰ ਪਾਣੀ ਛੱਡਣਾ ਸੀਗਾ, ਮੈਂ ਕਿਹਾ ਤੁਸੀਂ ਅੱਜ ਭਰ ਲਓ, ਕੋਈ ਨਾ ਮੈਂ ਕੱਲ੍ਹ ਨੂੰ ਛੱਡ ਲੂੰਗਾ। ਬਾਈ ਵੀਡੀਓ ਸ਼ੇਅਰ ਸ਼ੂਰ ਕਰ ਦਿਆ ਕਰੋ ਵੀਰੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜਿਹੜੇ ਮੇਰੇ ਨਵੇਂ ਭੈਣ ਭਰਾ ਵਾ। ਧੰਨਵਾਦ ਬਾਈ। ਆ ਪਨੀਰੀ ਹੋ ਗਈ ਲਾਉਣ ਵਾਲੀ।